ਵੀ ਦੱਸ ਕਿਵੇਂ ਲੱਗਿਆ ਵੀ ਮੋਟਰਸਾਈਕਲ?
ਬਾਈ ਨਜ਼ਾਰੇ ਹੀ ਲਿਆਤਾ, ਮਤਲਬ ਵਿਆਜ ਵਿਆਜ 'ਚ ਹੀ ਤਿਆਰ ਹੁੰਦਾ ਜੀ ਅੱਜ ਕੱਲ੍ਹ ਦੇ ਹਿਸਾਬ ਨਾਲ।
ਅੱਛਾ, ਹਾਂ ਸਹੀ ਗੱਲ ਹੈ ਜੀ।
40,000 ਰੁਪਈਆ ਲਾਓ, ਨਵਾਂ ਬਣਾ ਕੇ ਲੈ ਜਾਓ।
ਨਵਾਂ ਬਣਾ। ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਮੋਟਰਸਾਈਕਲ ਤਿੰਨ ਤਿਆਰ ਕਰੇ ਨੇ ਤੇ ਸਾਰੇ ਬਾਈ ਆਏ ਹੋਏ ਨੇ, ਕਿਉਂਕਿ ਇਹਨਾਂ ਦੇ ਮੋਟਰਸਾਈਕਲ ਦਾ ਪਹਿਲਾਂ ਤੁਸੀਂ ਮੋਟਰਸਾਈਕਲ ਦੇਖ ਸਕਦੇ ਹੋ ਵੀ ਕਿੱਦਾਂ ਇਹ ਤਿਆਰ ਕਰੇ ਨੇ। ਲੈ ਵੀ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਤੇ ਬਾਈਆਂ ਨਾਲ ਵੀ ਤੁਹਾਡੀ ਕਰਾਉਂਦੇ ਆ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਬਾਈ ਦਾ ਮੋਟਰਸਾਈਕਲ ਹੈ ਤੇ ਕਿਹੜੇ ਪਿੰਡੋਂ ਆਏ ਆਪਾਂ?
ਆਪਾਂ ਪਿੰਡ ਹੈਗਾ ਜੀ ਲੀਹਾਂ, 100 ਕਿਲੋਮੀਟਰ ਦੇ ਪੈਂਦਾ ਤਕਰੀਬਨ, ਮੁੱਲਾਪੁਰ ਦਾਖਾ ਕੋਲ।
ਲੀਹਾ ਪਿੰਡ। ਇਹ ਕਿੰਨੇ ਮੁੱਲਾਪੁਰ ਤੱਕ 100 ਕਿਲੋਮੀਟਰ ਤੋਂ ਬਾਈ ਆਏ ਨਾ ਤੇ ਸਪਲੈਂਡਰ ਮੋਟਰਸਾਈਕਲ ਕਰਿਆ ਤਿਆਰ ਹੋਈ।
ਹਾਂਜੀ
ਦੱਸ ਕਿਵੇਂ ਲੱਗਿਆ ਵੀ ਮੋਟਰਸਾਈਕਲ?
ਬਾਈ ਨਜ਼ਾਰੇ ਹੀ ਲਿਆਤਾ, ਮਤਲਬ ਵਿਆਜ ਵਿਆਜ 'ਚ ਹੀ ਤਿਆਰ ਹੁੰਦਾ ਜੀ ਅੱਜ ਕੱਲ੍ਹ ਦੇ ਹਿਸਾਬ ਨਾਲ।
ਅੱਛਾ, ਹਾਂ ਸਹੀ ਗੱਲ ਹੈ ਜੀ।
40,000 ਰੁਪਈਆ ਲਾਓ, ਨਵਾਂ ਬਣਾ ਕੇ ਲੈ ਜਾਓ।
ਨਵਾਂ ਬਣਾ ਕੇ ਲੈ ਜਾਓ। ਇਧਰੋਂ ਮੋਟਰਸਾਈਕਲ ਸਾਰਾ ਦਿਖਾ ਦਿਓ ਵੀ ਲਿਆ ਕੇ।
ਪੂਰੀ ਕੁਆਲਿਟੀ ਵਧੀਆ ਇੱਕਦਮ, ਕੋਈ ਵਿੱਚ ਇਹੋ ਜਿਹੀ ਗੱਲ ਹੈ ਨਹੀਂ। ਜੱਗੇ ਸਵੱਦੀ ਵਾਲੇ ਵਾਂਗੂ ਬਾਈ ਬਾਟੀ ਕੱਢੇ ਪਏ ਸਾਡੇ ਏਰੀਆ ਵਾਲਿਆਂ ਨੂੰ।
Thank you ਬਾਈ।
ਰੂਹ ਖੁਸ਼ ਹੋ ਗਈ ਪੂਰੀ ਦੇਖ ਕੇ।
ਪੂਰੀ ਰੂਹ ਖੁਸ਼ ਹੋ ਗਈ।
ਹਾਂ, ਪੂਰੀ ਜੀ ਪੂਰੀ।
ਕੋਈ ਵੀ ਚੀਜ਼ ਤੁਹਾਨੂੰ ਐਂ ਹੀ ਲੱਗਦਾ ਵੀ ਡੁਪਲੀਕੇਟ, ਆਪਾਂ ਸਾਰੇ ਲੋਗੋ ਤੁਹਾਨੂੰ ਦਿਖਾਉਂਦੇ ਆ ਵੀ ਹਾਂ ਵੀ ਜੈਨੂਇਨ ਹੈਗੀ ਆ।
ਨਵੇਂ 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 ਨਵੀਂ ਹੀ ਲੱਗਦੀ ਆ ਬਾਈ ਜੀ, ਨਵੀਂ।
ਜਿਵੇਂ ਬਾਈ ਨੇ ਕਿਹਾ ਸੀਗਾ ਵੀ ਹਾਰ ਪਾ ਕੇ ਤੋਰਾਂਗੇ, ਬਿਲਕੁਲ ਉਦਾਂ ਹੀ ਕੀਤਾ ਬਾਈ
ਹਾਂ।
ਨਵੇਂ ਵਾਲੀ ਫੀਲਿੰਗ ਹੀ ਆ
ਨੇ। ਨਵੇਂ ਵਾਲੀ ਫੀਲਿੰਗ ਦਵਾਤੀ ਪੂਰੀ
ਹਾਂ, ਨਵੇਂ ਵਾਲੀ ਫੀਲਿੰਗ ਆਉਂਦੀ ਆ।
ਪੂਰੀ।
ਐਨ, ਜਿਵੇਂ ਏਜੰਸੀ ਚੋਂ ਕਢਾ ਕੇ ਲੈ ਕੇ ਚੱਲੇ ਹੁੰਦੇ ਆ। ਰੂਹ ਖੁਸ਼ ਹੋ ਗਈ ਬੰਦੇ ਪੂਰੀ ਦੇਖ ਕੇ ਮੋਟਰਸਾਈਕਲ ਤੇ ਪੂਰਾ।
ਇੱਥੇ ਬੰਦਾ ਲੱਖ ਇੱਥੇ ਯਾਰ ਬੰਦਾ ਲੱਖ ਰੁਪਈਆ ਲਾ ਕੇ ਲਾਉਂਦਾ, ਫੀਲਿੰਗ ਲੈਂਦਾ, ਇੱਥੇ 40,000 ਚ ਨਾਲੇ ਉਹ ਜਿਹੀ ਚੀਜ਼ ਨਹੀਂ ਮਿਲਣੀ।
ਹਾਂ।
ਹਾਂਜੀ ਹਾਂਜੀ, ਜਿਵੇਂ ਆਪਣੇ ਦੂਜੇ ਆਉਂਦੇ ਨੇ ਸੈਂਸਰਾਂ ਵਾਲੇ, ਉਹ ਬਾਈਆਂ ਨੂੰ ਬਹੁਤ ਦਿੱਕਤ ਆਈਆਂ ਨੇ ਤੇ ਹੁਣ ਇਸ ਕਰਕੇ ਬਾਈ ਸਾਰੇ ਤਿਆਰ ਕਰਾਉਂਦੇ ਨੇ ਮੋਟਰਸਾਈਕਲ।
ਹਾਂ ਨਹੀਂ, ਹਾਂ ਬਾਈ, V4 ਦੇ ਵਿੱਚ ਹੀ। ਨਹੀਂ, ਬਹੁਤ ਬਹੁਤ ਵਧੀਆ ਬਾਈ, ਪੂਰਾ ਫਸਟ, ਪੂਰਾ ਵਧੀਆ ਕੰਮ ਆ ਜੀ।
ਤੇ ਬਾਈ ਉੱਧਰ ਖੜੇ ਨੇ ਪਲਟੀਨੇ ਵਾਲੇ ਤੇ ਉਹਨਾਂ ਨੇ ਪੁੱਛਦੇ ਆ ਵੀ ਪਲੈਟੀਨਾ ਮੋਟਰਸਾਈਕਲ ਆ ਜਿਹੜਾ ਤੁਹਾਡਾ ਉਹ ਕਿਵੇਂ ਬਣਿਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਮੋਟਰਸਾਈਕਲ ਦੱਸੋ ਜੀ ਕਿਵੇਂ ਬਣਿਆ ਤੁਹਾਡਾ?
ਮੋਟਰਸਾਈਕਲ ਤਾਂ ਬਾਈ ਪੂਰਾ ਐਨ ਸਿਰਾ ਲਾਤਾ ਪਲਟੀਨੇ ਦਾ। ਜਦੋਂ ਆਏ ਆ ਜਵਾਕਾਂ ਨੂੰ ਸਿਆਣ ਚ ਹੀ ਨਹੀਂ ਆਇਆ ਵੀ ਇਹ ਉਹੀ ਮੋਟਰਸਾਈਕਲ ਆ।
ਪਤਾ ਹੀ ਨਹੀਂ ਲੱਗਿਆ ਹੈ ਜੀ।
ਹਾਂ ਹਾਂ।
ਤੇ ਉਹ ਬਾਈ ਵੀ ਕਹਿੰਦੇ ਯਾਰ ਅਸੀਂ ਟਾਇਰ ਦੇਖ ਕੇ ਕਹਿੰਦਾ ਫਿਰ ਪਤਾ ਕਰਿਆ ਵੀ ਮੋਟਰਸਾਈਕਲ ਹੈ ਕਿਹੜਾ ਆ। ਕੈਮਰਾ ਮਾਰ ਪਲਟੀਨੇ ਮੋਟਰਸਾਈਕਲ ਤੇ ਸਾਰਾ ਮੋਟਰਸਾਈਕਲ ਦਿਖਾ ਪਹਿਲਾਂ। ਆਲੇ ਦੁਆਲੇ ਨੂੰ ਦੇਖੋ ਵੀ ਮੋਟਰਸਾਈਕਲ। ਲੈ ਵੀ ਦੱਸੋ ਵੀ ਕਿਹੜੇ ਕਿਹੜੇ ਵੀਰ ਨੂੰ ਮੋਟਰਸਾਈਕਲ ਆਇਆ ਪਸੰਦ ਆ ਤੇ ਕਮੈਂਟਾਂ ਰਾਹੀਂ ਜਵਾਬ ਜ਼ਰੂਰ ਦਿਓ ਬਾਈ। ਜਿੰਨੇ ਵੀ ਵੀਰ ਸਾਡੇ ਨਾਲ ਜੁੜੇ ਹੋਏ ਨੇ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਬਾਈ। ਆਪਾਂ ਕਿੱਥੋਂ ਆਏ ਜੀ?
ਆਪਣਾ ਪਿੰਡ ਸਹਿਣਾ ਜੀ, ਭਦੌੜ ਦੇ ਲਾਗੇ ਸਹਿਣਾ ਪਿੰਡ, ਬਰਨਾਲੇ ਤੋਂ ਹੈਗਾ 18 ਕਿਲੋਮੀਟਰ ਤਕਰੀਬਨ, ਇੱਥੋਂ ਹੈਗਾ 40-50 ਕਿਲੋਮੀਟਰ।
ਭਦੌੜ। ਕਿੰਨੇ ਕਿਲੋਮੀਟਰ ਪੈਂਦੇ? ਅੱਛਾ ਜੀ, 40-50 ਕਿਲੋਮੀਟਰ ਹੈ ਜੀ।
ਹਾਂ, ਫੇਸਬੁੱਕ ਤੇ ਦੇਖਿਆ ਸੀ ਉਦੋਂ, ਫਿਰ ਆ ਕੇ ਗਏ ਆ ਤੇ ਜਮਾਂ ਟੁੱਟਿਆ ਵਾਂਗੂ ਬਣਿਆ ਜੀ।
ਅੱਛਾ ਜੀ, ਹਾਂਜੀ,
ਤੇ ਜਦੋਂ ਅਸੀਂ ਏਜੰਸੀ 'ਚ ਗਏ, ਉਹ ਕਹਿੰਦੇ ਅਸੀਂ 15,000 ਰੁਪਏ 'ਚ ਕੱਟਾਂਗੇ ਇਹਨੂੰ, ਤੇ ਸਾਨੂੰ ਕਹਿੰਦੇ ਨਵਾਂ ਪਈ ਜੂ 1,20,000 'ਚ।
ਅੱਛਾ ਜੀ,
ਤੇ ਅੱਜ ਪੂਰੀ ਗੱਲ ਬਣੀ।
ਹਾਂਜੀ ਹਾਂਜੀ। ਹਾਂ, ਥੋੜੇ ਪੈਸਿਆਂ ਦੀ ਗੱਲ ਬਣ ਗਈ ਹੁਣ, ਨਹੀਂ ਤੁਹਾਨੂੰ ਆਹ ਮਾਡਲ ਨਹੀਂ ਮਿਲਣਾ ਦੀ ਅੱਜ।
ਹਾਂ, ਨਹੀਂ ਨਹੀਂ ਮਿਲਣਾ ਸੀ,
ਹਾਂ, ਨਾਲੇ ਮੋਟਰਸਾਈਕਲ ਦੀ ਐਵਰੇਜ ਵਧੀਆ ਜੀ, ਨਾਲੇ ਕੋਈ ਦਿੱਕਤ ਨਹੀਂ ਆਉਂਦੀ ਗਾਹਕ ਦਾ, ਬਾਅਦ ਦੇ ਵਿੱਚ ਪੈਸੇ ਵੀ ਘੱਟ ਲੱਗਦੇ ਨੇ। ਬਹੁਤ ਬਾਈਆਂ ਮੋਟਰਸਾਈਕਲ ਲੈ ਲੈਂਦੇ ਨੇ ਜਿਵੇਂ, ਉਹਨਾਂ 'ਚ ਦਿੱਕਤਾਂ ਬਹੁਤ ਆਉਂਦੀਆਂ ਨਾ।
ਬਹੁਤ ਦਿੱਕਤ ਆਉਂਦੀ ਹੈ ਬਾਈ।
ਹਾਂ, ਪਰ ਇਹਨਾਂ ਮੋਟਰਸਾਈਕਲ 'ਚ ਕੋਈ ਦਿੱਕਤ ਨਹੀਂ ਆਉਂਦੀ। ਲੈ ਵੀ ਦਿਖਾ ਇੱਧਰੋਂ ਸਾਰਾ ਆਲੇ ਦੁਆਲੇ ਮੋਟਰਸਾਈਕਲ ਦਿਖਾ ਦੇ।
ਆ ਦੇਖ ਸਕਦੇ ਹੋ ਬਈ, ਸਾਰਾ ਮੋਟਰਸਾਈਕਲ ਬਣੇ ਪਏ ਨੇ ਜਮਾ ਏਜੰਸੀ ਵਾਂਗੂ। ਸਾਰਾ ਮੋਟਰਸਾਈਕਲ ਦੇਖੋ ਜੀ। ਲੈ ਵੀ ਦੱਸਿਓ ਜਰੂਰ, ਜਿੰਨੇ ਵੀ ਵੀਰ ਸਾਡੇ ਨਾਲ ਜੁੜੇ ਹੋਏ ਨੇ, ਤੇ ਕਮੈਂਟ ਕਰਕੇ ਸਾਨੂੰ ਦੱਸਿਆ ਜਰੂਰ ਕਰੋ ਬਈ ਸਾਡਾ ਕੰਮਕਾਰ ਤੁਹਾਨੂੰ ਕਿਵੇਂ ਲੱਗਦਾ। ਸਾਰਾ ਟੋਟਲ ਮੋਟਰਸਾਈਕਲ ਦੇਖ ਸਕਦੇ ਹੋ ਬਈ। ਲੈ ਬਈ, ਖੁਸ਼ ਹੋ ਸਾਰੇ?
ਹਾਂਜੀ ਹਾਂਜੀ
ਹਾਂ ਬਾਈ, ਪੂਰਾ ਜਮਾਂ ਰੂਹ ਖੁਸ਼
ਪੂਰੇ ਖੁਸ਼ ਆ?
ਰੂਹ ਖੁਸ਼ ਕਰਤੀ ਬਾਈ।
ਕਰਤੀ ਆ।
ਅੱਛਾ ਅੱਛਾ ਜੀ, ਤੁਸੀਂ ਖੁਸ਼ ਹੋ ਜੀ ਪੂਰੇ?
ਪੂਰੇ ਚੜ੍ਹਦੀ ਕਲਾ 'ਚ ਬਾਈ।
ਪੂਰੀ ਚੜ੍ਹਦੀ ਕਲਾ ਚ। ਲੈ ਵੀ ਕਰ ਦੋ ਵੀਡੀਓ ਨੂੰ ਸ਼ੇਅਰ ਬਾਈ।